ਔਰ ਅੱਜ ਇੱਕ ਮੇਜਰ ਸਵਾਲ ਹੈ ਪੰਜਾਬ ਦੇ ਅੰਦਰ ਜਿਹੜਾ ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆ ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ ਸਪੇਸ ਨੂੰ ਲੈ ਕੇ ਸੋ ਕਿਉਂਕਿ ਵਿਸ਼ੇਸ਼ ਤੌਰ ਤੇ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਚੋਹਾਨੇ ਦੀ ਸਰਕਾਰੀ ਖਰੀਦ ਰੰਭ ਹੈ ਸੋ ਭਾਵੇਂ ਅਜੇ 2-3 ਦਿਨ ਹੀ ਹੋਏ ਆ ਲੇਕਿਨ ਸਰਕਾਰੀ ਤੌਰ ਤੇ ਖਰੀਦ ਜਿਹੜੀ ਮੰਡੀਆਂ ਚ ਜਾਰੀ ਹੈ ਲੇਕਿਨ ਇਹਨਾਂ ਦਿਨਾਂ ਦੇ ਦੌਰਾਨ ਜਾਂ ਪਿਛਲੇ ਕੁਝ 15 ਵੀ ਦਿਨਾਂ ਤੋਂ ਜਿਹੜੀ ਇੱਕ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨਿਕ ਕ੍ਰੀਏਟ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਚ ਸਪੇਸ ਨਹੀਂ ਹੈ ਸਪੇਸ ਨਹੀਂ ਹੈ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜਾਂ ਇਹਦਾ ਬਦਲ ਕੀ ਹੈਗਾ ਇਸ ਵੇਲੇ ਸਾਹਮਣੇ ਸੋ ਮੈਂ ਤੁਹਾਡੇ ਰਾਈ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਈ ਜਿਹੜੀ ਗੱਲ ਸ਼ੇਅਰ ਕਰਨਾ ਚਾਹਣਾ ਹੋਏ ਆ ਕਿ ਪੰਜਾਬ ਦੇ ਅੰਦਰ ਅ ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈ ਕੇਂਦਰੀ ਪੂਲ ਦੇ ਅੰਦਰ ਉਹ 185 ਲੱਖ ਮੀਟ੍ਰਿਕ ਟਨ ਦਾ 185 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਵਾਨਾ ਪੰਜਾਬ ਦੀ ਮੰਡੀਆਂ ਚ ਚੱਕ ਕੇ ਅਸੀਂ ਕੇਂਦਰੀ ਪੂਲ ਨੂੰ ਦੇਣਾ ਔਰ ਇਹਦੀ ਜਿਹੜੀ ਮਿਲਿੰਗ ਹੋਣੀ ਹੈ ਉਹ ਲਗਭਗ 123 ਲੱਖ ਮੀਟ੍ਰਿਕ ਟਨ ਮਿਲਿੰਗ ਜਿਹੜੀ ਇਹਦੀ ਹੋਣੀ ਹੈ ਸੋ ਜੇ ਇਹਦੇ ਵਿੱਚ 2 ਲੱਖ ਮੀਟ੍ਰਿਕ ਟਨ ਅਸੀਂ ਐਫਆਰ ਕੇ ਪਾ ਲਈਏ ਤਾਂ ਟੋਟਲ ਹੈ 125 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ ਪੰਜਾਬ ਦੇ ਅੰਦਰ ਉਹ ਆਣਾ ਸਾਡੇ ਕੋਲ ਸੋ ਪੰਜਾਬ ਦੇ ਅੰਦਰ ਜਿਹੜਾ ਇਸ ਵੇਲੇ ਸਥਿਤੀ ਹੈ ਸਟੋਰੇਜ ਦੀ ਸਾਡੇ ਕੋਲ ਇਸ ਵੇਲੇ 54 ਲੱਖ ਮੀਟ੍ਰਿਕ ਟਨ ਕਣਕ ਪਈ ਹੈ ਜਿਹਦੇ ਵਿੱਚ ਥੋੜੀ ਜੀ ਓਪਨ ਮਰ ਰੱਖੀ ਆ ਤੇ ਲਗਭਗ ਸਾਡੇ ਕੋਲ ਪੰਜਾਬ ਦੇ ਅੰਦਰ ਚਾਵਲ ਪਿਆ ਸੋ ਕੁੱਲ ਮਿਲਾ ਕੇ 173 ਲੱਖ ਮੀਟਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਸ ਪੰਜਾਬ ਦੇ ਗਰੌਨਾਂ ਦੇ ਵਿੱਚ ਪਿਆ ਸੋ 125 ਲੱਖ ਸਾਡੇ ਕੋ ਆਉਣ ਵਾਲਾ ਹੁਣ ਅਗਲੀ ਗੱਲ ਇਹ ਹੈ ਕਿ ਲਗਾਤਾਰ ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸਿਹਰਦ ਜਤਨਾਂ ਦੇ ਕਾਰਨ ਉਹਨਾਂ ਦੀਆਂ ਪੈਰ ਕਦਮੀਆਂ ਦੇ ਕਾਰਨ ਚਾਹੇ ਉਹ ਪੈਰ ਕਦਮੀ ਟੈਲੀਫੋਨ ਦੇ ਰਾਹੀਂ ਗੱਲਬਾਤ ਦੇ ਰੂਪ ਚ ਹੋਵੇ ਚਾਹੇ ਉਹ ਪੱਤਰ ਵਿਹਾਰ ਦੇ ਰੂਪ ਚ ਹੋਵੇ ਸੋ ਉਹਦਾ ਇਹ ਪ੍ਰਨਾਮ ਨਿਕਲਿਆ ਉਹਦਾ ਇਹ ਮਤਲਬ ਸਿੱਟਾ ਨਿਕਲਿਆ ਐਫਸੀਆਈ ਨੇ ਐਫਸੀਆਈ ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟ੍ਰਿਕ ਟਨ ਜਿਹੜੇ ਯਾਨੀ ਉਹ ਬੀਟ ਲਈਆਂ ਨੇ ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਹੀਂ ਆਵਾਜਾਈ ਦੇ ਸਾਧਨਾਂ ਦੇ ਰਾਹੀਂ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤੇ 15 ਲੱਖ ਮੀਟਿਕ ਟਨ ਜਿਹੜਾ ਪੰਜਾਬ ਦੇ ਗੋਡਾਨਾ ਗੋਡੋਨਾ ਦੇ ਵਿੱਚੋਂ ਉਹ ਅਨਾਜ ਚੱਕ ਕੇ ਉਹ ਵਾਰ ਮਤਲਬ ਲਿਜਾਣਗੇ ਸੋ ਇਹ ਸਿਲਸਿਲਾ ਲਗਾਤਾਰ ਮਤਲਬ ਜਾਰੀ ਰਹਿਣਾ ਸੋ ਅਸੀਂ ਕਹਿ ਸਕਦੇ ਹਾਂ ਬਾਰ ਹੋਣਾ ਸ਼ਿਫਟ ਹੋਣਾ ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ ਸੋ ਵੈਸੇ ਵੀ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ ਜਦੋਂ ਮੈਂ 2 3 4 ਸੀਜ਼ਨਾਂ ਦੀ ਰਿਵਿਊ ਕੀਤਾ ਝਾਤ ਮਾਰੀ ਆ ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ ਨਵੰਬਰ ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਇੱਥੋਂ ਉਹ ਨਾ ਚੱਕ ਕੇ ਖੜਦੇ ਆ ਸੋ ਕਿਉਂਕਿ ਇਹੀ ਗੱਲ ਕਹਿਣੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ ਐਫਸੀਆਈ ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਵੱਲ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਅ ਮਤਲਬ ਇਹਨੂੰ ਐਡਮਿਟ ਕੀਤਾ ਹੈ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਦੇ ਤਹਿਤ ਸੋ ਲਗਭਗ 9 ਲੱਖ ਮੀਟ੍ਰਿਕ ਟਨ ਜਿਹੜੀ ਸਮਰਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਵੈਸੇ ਵੀਡੀਓ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ ਕਿਸਾਨ ਦੋਸਤਾਂ ਨੂੰ ਕਿ ਉਸਨਾਂ ਦੇ ਸਦਕਾ ਨਹੀਂ ਤੁਹੋ ਬਲਕਿ ਅਸੀਂ ਤੁਹਾਨੂੰ ਦੇ ਹਮਦਰਦਾਂ ਸੁਮਾਂਝੂ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤ ਪਰ ਵੀ ਰਹਿੰਦੇ ਆ ਉਹਤੇ ਅਮਲ ਵੀ ਕਰ ਦਿਆ ਉਹਦੀਆਂ ਉਹਨੂੰ ਹਰ ਟਰਾਂਸਪੋਰਟ ਵੀ ਕਰਦੀ ਹੈ ਸਰਕਾਰ ਬਸ ਮੇਰੀ ਇੱਕ ਹੰਮਲ ਰਿਕਵੈਸਟ ਹੈ ਕਿ ਸنگਰਸਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲ ਰੇਲਾਂ ਦੀ ਜਾਂ ਸੜਕੀ ਆਵਾਜ਼ਾਂ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਚੋਂ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖਾਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਦੀਮ ਦਰਾਂ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਹੈ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੇ 15 ਲੱਖ ਮੀਟਰ ਟਨ ਅਕਤੂਬਰ ਤੋਂ ਬਣਦੀ ਹੈ ਤੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਰ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਚੂਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੇ ਮੇਰੀ ਮਤਲਬ ਸੰਜੀਪ ਦੇ ਵਿੱਚ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋ ਬਣਾਉਣ ਦੇ ਜ਼ਦਨ ਕੀਤੇ ਜਾ ਰਿਹਾ ਉਹ ਸਾਫ ਕੀਤੀ ਜਾਣੀ ਚਾਹੀਦੀ ਹੈ ਇਹ ਪਰਸਾ ਰੂਟ ਕੰਟੀਨਰ ਦੁਆਰਾ ਦੱਸਦੇ ਰੂਟ ਕਿਸ ਤਰ੍ਹਾਂ ਦਾ ਹੈ ਕਿਸ ਕਿੰਨੀਆਂ ਕਿੰਨੀ ਰਹਿਣਗੇ ਉਸ ਤੇ ਬਰੋਡ ਟ੍ਰੇਨ ਹੈ ਵੀ ਟ੍ਰੇਨਾਂ ਹਰ ਮਹੀਨੇ ਤੋਰਨਗੇ ਅਕਤੂਬਰ ਦੇ ਵਿੱਚ 20 ਟ੍ਰੇਨਾਂ ਔਰ ਵੀ ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੀਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ ਮਤਲਬ ਉਹਨੂੰ 10 ਤਰੀਕਾ ਮંત્રી ਰਡਿਫਕਟਰੀ ਕਹਿ ਰਹੇ ਨੇ ਕਿ ਕੇਂਦਰ ਨੇ ਤਾਂ ਸਾਰੇ ਪੈਸੇ ਭੇਜ ਦਿੱਤੇ ਹੋਏ ਨੇ 44000 ਕਰੋੜ ਦੇ ਕਰਕੇ ਜਿੱਤ ਤਾਂ ਪੰਜਾਬ ਸਰਕਾਰ ਨਹੀਂ ਦੇ ਰਹੀ ਖਰਚ ਨਹੀਂ ਕਰ ਰਹੀ ਲਗਾ ਨਹੀਂ ਰਹੀ ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ ਸੀਸੀਐਲ ਹੈ ਸੀਸੀਐਲ ਇਹ ਕੋਈ ਪੰਜਾਬ ਦਾ ਸੜਕਾਂ ਬਣਾਉਣ ਲਈ ਪੈਸਾ ਨਹੀਂ ਆਇਆ ਪੰਜਾਬ ਦੇ ਅੰਦਰ ਕੋਈ ਐਕਸਟਰਾ ਕੰਮ ਕਰਨ ਲਈ ਪੈਸਾ ਨਹੀਂ ਹੁੰਦਾ ਸੀਸੀਐਲ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਲੀ ਹੋਈ ਫਸਲ ਹੈ ਉਹਨੂੰ ਕੇਂਦਰ ਖਰੀਦਦਾ ਆ ਤੇ ਉਹਦੇ ਵਜ਼ਾਨੇ ਵਜੋਂ ਪੈਸੇ ਆਉਂਦੇ ਜਿਹੜੇ ਕਿਸਾਨਾਂ ਦੇ ਖਾਤੇ ਹਟ ਜਾਂਦੇ ਆ ਸੋ ਇਹ ਕੋਈ ਆਸਾਨ ਨਹੀਂ ਹੈ ਮੈਨੂੰ ਮੈਂ ਸਮਝਦਾ ਵੀ ਐਵੇਂ ਇਹ ਬੱਚਿਆਂ ਵਾਲੀ ਗੱਲ ਹੈਗੀ ਆ ਸੋ ਇਹ ਨਾ ਕੇਵਲ ਪੰਜਾਬ ਨੂੰ ਮਿਲਦੀ ਹੈ ਹਰਿਆਣੇ ਨੂੰ ਵੀ ਮਿਲਦੀ ਹੈ 18000 ਕਰੋੜ ਦੀ ਹਰਿਆਣੇ ਨੂੰ ਮਿਲਦੀ ਹੈ ਬਾਕੀ ਵੀ ਕੇਸ ਸਟੇਟਾਂ ਮੈਂ ਐਮਐਸਪੀ ਦੇ ਉੱਤੇ ਮੱਲ ਖਰੀਦੀਆਂ ਆ ਗਈਆਂ ਨੇ ਸੋ ਇਹ ਜਿਹੜਾ ਕੇਂਦਰ ਨੇ ਪੈਸਾ ਦੇ ਦਿੱਤਾ ਇਹ ਪੈਸਾ ਕੋਈ ਇਹ ਆਸਾਨ ਨਹੀਂ ਕੀਤਾ ਪੰਜਾਬ ਦਾ ਨਾਜ਼ ਅ ਖਰੀਦ ਮਤਲਬ ਜਿਹੜਾ ਆ ਖਰੀਦ ਕੇ ਉਹ ਪੰਜਾਬ ਦੇ ਕਿਸਾਨਾਂ ਦੇ ਖਾਤੇ ਆ ਜਾਂਦਾ ਸੋ ਮੈਂ ਸਮਝਦਾ ਵੀ ਇਹ ਪੈਸਾ ਜਿਹੜਾ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਕੋਈ ਆਸਾਨ ਨਹੀਂ ਹੈ ਇਹ ਉਹ ਨਾਜ ਖਰੀਦਦੇ ਆ ਉਸ ਖਰੀਦੇ ਹੋਏ ਨਾਜ ਦੇ ਪੈਸੇ ਦਿੱਤੇ ਜਾਂਦੇ ਜਿਹੜੀ ਖਰੀਦ ਲੈ ਕੇ ਆੜਤੀਆਂ ਲੱਸੀਆਂ ਨਿਪਟ ਗਿਆ ਜੀ ਉਹ ਆੜਤੀਆਂ ਦਾ ਜਿਹੜਾ ਰਾਈਸ ਮੈਂ ਤਾਂ ਸੁਣਾ ਆੜਤੀਆਂ ਦਾ ਇੱਕ ਚੰਗਾ ਪੱਖ ਇਹ ਹੈ ਕਿ ਆੜਤੀਆਂ ਨੇ ਬਾਸਮਤੀ ਦੀ ਖਰੀਦ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ ਔਰ ਮੈਂ ਫਿਰ ਵੀ ਮੈਂ ਪਰਸੋਂ ਵੀ ਕਿਹਾ ਸੀਗਾ ਮੈਂ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਇਸ਼ੂ ਨੇ ਜੋ ਸਾਡੇ ਆੜਤੀ ਭਰਾਵਾਂ ਦੇ ਕੇਂਦਰ ਨਾਲ ਰਿਲੇਟਡ ਹੈ ਸੀ ਨਾਲ ਰਿਲੇਟਡ ਹੈ ਸੋ ਅਸੀਂ ਬੜੇ ਫਾਸਟ ਟੰਗ ਦੇ ਨਾਲ ਉਹ ਮੁੱਦੇ ਉਹਨਾਂ ਨੂੰ ਉਠਾ ਰਹੇ ਆ ਸੋ ਗੱਲਬਾਤ ਅੱਜ ਵੀ ਚੱਲ ਰਹੀ ਹੈ ਅਸੀਂ ਉਮੀਦ ਕਰਦੇ ਹਾਂ ਉਹਨਾਂ ਤੋਂ ਵੀ ਉਹ ਵੀ ਪੰਜਾਬ ਦੇ ਭਲੇ 'ਚ ਕਿਸਾਨਾਂ ਦੇ ਭਲੇ 'ਚ ਆਪਣਾ ਕੋਈ ਠੀਕ ਫੈਸਲਾ ਲੈਣ ਹਾਂ ਉਹਨਾਂ ਨਾਲ ਸਮਾਰਟ ਮੀਟਿੰਗ ਹੋਈ ਹੈ ਹਾਂ ਉਹਨਾਂ ਨਾਲ ਵੀ ਸਰਹੀ ਵੀ ਗੱਲਬਾਤ ਕੀਤੀ ਜਾ ਰਹੀ ਹੈ ਮਾਨਜੁਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਲਗਾਤਾਰ ਐਕਸਰਸ ਚੱਲ ਰਹੀ ਹੈ ਸੋ ਮੇਰੇ ਸਾਹਮਣੂ ਰਿਕਵੈਸਟ ਹੈ ਵੀ ਅਸੀਂ ਰਲ ਮਿਲ ਕੇ ਅਨਾਜ ਬੜੀ ਮਿਹਨਤ ਨਾਲ ਪਾਲ ਕੇ ਕਿਸਾਨਾਂ ਨੇ ਮੰਡੀ ਚ ਲੈ ਕੇ ਆਣਾ ਸੋ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਸਾਰੇ ਜਣੇ ਮਿਲ ਰਲ ਮਿਲ ਕੇ ਚਤਨ ਕਰਾਂਗੇ ਜਿਹੜੀ ਇੱਕ ਕਿਸੇ ਕੈਸੇ ਮੰਤਰੀ ਜਿਹੜੀ ਪਿਛਲੀ ਵਾਰ ਬੰਦ ਕੀਤੀ ਸੀਗੀ ਜੀ ਉਹ ਇਸ ਵਾਰ ਲੋਕਾਂ ਨੇ ਫੇਰ ਲਾ ਲਿਆ ਇਥੋਂ ਨਾਲ 2021 ਹਾਂ ਤੇ ਉਹ ਫਿਰ ਜੇਕਰ ਹੁਣ ਮੰਡੀ ਜਾਂਦੀ ਆ ਨਹੀਂ ਜਿਹੜਾ ਤੇ ਐਮ ਐਸ ਪੀ ਦੇ ਅਧੀਨ ਜਿਹੜੀ ਵੀ ਵੈਰੈਟੀ ਆ ਉਹ ਭਾਵੇਂ ਹੁਣ ਕਿਸੇ ਨੇ ਲਾ ਲਈ ਆ ਜਾਂ ਨਹੀਂ ਲਾਈ ਆ ਉਹ ਤਾਂ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੱਕਾਂਗੇ ਠੀਕ ਹੈ ਜੀ ਤਾਂ ਵੀ